ਭਗਵੰਤ ਮਾਨ ਦੇ ਵੱਲੋਂ ਵੀ ਚੋਣ ਪ੍ਰਚਾਰ ਕੀਤਾ ਗਿਆ, ਡਾਕਟਰ ਗੁਰਪ੍ਰੀਤ ਕੌਰ ਜਿਹੜੇ ਪਤਨੀ ਨੇ ਉਹਨਾਂ ਦੇ ਵੱਲੋਂ ਵੀ ਚੋਣ ਪ੍ਰਚਾਰ ਕੀਤਾ ਗਿਆ, ਕਿਵੇਂ ਦਾ ਹੁਲਾਰਾ ਹੈ?
ਲੋਕਾਂ ਦੇ ਵਿੱਚ ਪੂਰਾ ਉਤਸ਼ਾਹ। ਲੋਕਾਂ ਨੇ ਕਿਹਾ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਹਰ ਵਾਰ ਮੌਕਾ ਦਿੱਤਾ ਹੈ। ਆਮ ਆਦਮੀ ਪਾਰਟੀ ਦੇ ਅਸੀਂ ਦੋ ਹਜ਼ਾਰ ਬਾਈ ਦੀ ਵਿਧਾਨ ਸਭਾ ਦੇ ਵਿੱਚ ਵੀ ਅਸੀਂ ਐਮਐਲਏ ਬਣਾ ਕੇ ਭੇਜਿਆ ਸੀਗਾ। ਅਸੀਂ ਲੋਕ ਸਭਾ ਦੀ ਜਿਹੜੀ ਚੋਣ ਹੋਈ ਸੀਗੀ ਉਸ ਦੇ ਵਿੱਚ ਵੀ ਐਮਪੀ ਬਣਾ ਕੇ ਭੇਜਿਆ ਸੀਗਾ। ਪਰ ਅਸੀਂ ਤਿਆਰ ਹਾਂ ਕਿ ਜਿਹੜੇ ਕੈਂਡੀਡੇਟ ਹੁੰਦੇ ਨੇ ਕਿਤੇ ਨਾ ਕਿਤੇ ਉਹ ਜਨਤਾ ਦੇ ਨਾਲ ਧੋਖਾ ਕਰ ਜਾਂਦੇ ਨੇ, ਆਪਣੇ ਆਪ ਰੌਲਾ ਪਾ ਦੇਣਾ ਜੀ ਸਾਡੀ ਸੁਣਵਾਈ ਨਹੀਂ, ਸਾਡੀ ਚੱਲਦੀ ਨਹੀਂ। ਅਸੀਂ ਵੀ ਤਾਂ ਪਟਿਆਲੇ ਚੋਂ ਆਏ ਹਾਂ, ਸਾਰਾ ਮਹਿਕਮਾ ਸਾਡੀ ਸੁਣ ਸੁਣਵਾਈ ਕਰਦਾ, ਸਾਰੇ ਸਾਡੇ ਵਰਕਰਾਂ ਦੇ ਕੰਮ ਹੁੰਦੇ ਨੇ ਜਿੰਨੇ ਵੀ ਉਹ ਲੈ ਕੇ ਆਉਂਦੇ ਨੇ।
ਜਿਹੜੀ ਦਲ ਬਦਲੂਆਂ ਦੀ ਮਾਰੀ ਗਈ ਸੱਟ ਹੈ, ਆਮ ਆਦਮੀ ਪਾਰਟੀ ਮਹਿਸੂਸ ਕਰ ਰਹੀ ਹੈ ਕਿਉਂਕਿ ਜਲੰਧਰ ਦੀ ਜਿਮਣੀ ਚੋਣ ਦੁਬਾਰਾ ਹੋ ਰਹੀ ਹੈ, ਇੱਕ ਜਿਹੜਾ ਤਾਣਾ ਬਾਣਾ ਹੈ ਉਹਨੂੰ ਵੀ ਕੰਮ ਤੇ ਲਾਇਆ ਗਿਆ ਹੈ।
ਉਸੇ ਜਿਸ ਪਾਰਟੀ ਨੇ ਤੁਹਾਡਾ ਨਾਮ ਬਣਾਇਆ ਹੋਵੇ, ਜਿਹੜਾ ਕਿ ਤੁਹਾਨੂੰ ਤੁਹਾਡੀ ਕੋਈ ਪਹਿਚਾਣ ਨਾ ਹੋਵੇ ਕਦੇ, ਜਿਸ ਪਾਰਟੀ ਨੇ ਤੁਹਾਡਾ ਨਾਮ ਬਣਾਇਆ, ਤੁਹਾਡੀ ਪਹਿਚਾਣ ਬਣਾਈ, ਜਿਸ ਪਾਰਟੀ ਨੇ ਤੁਹਾਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾਈਆਂ, ਉਸ ਪਾਰਟੀ ਤੇ ਤੁਸੀਂ ਪਿੱਠ ਛੁਰਾ ਮਾਰ ਕੇ ਜਾ ਰਹੇ ਹੋ। ਮੈਂ ਤਾਂ ਕਹਿੰਦਾ ਕਿ ਜਨਤਾ ਨੂੰ ਕਿ ਐਸੇ ਲੋਕਾਂ ਨੂੰ ਮੂੰਹ ਵੀ ਨਹੀਂ ਲਾਉਣਾ ਚਾਹੀਦਾ। ਜਿਸ ਪਾਰਟੀ ਨੇ ਤੁਹਾਡਾ ਐਡਾ ਵੱਡਾ ਰੁਤਬਾ ਬਣਾਇਆ ਹੋਵੇ, ਨਾਮ ਬਣਾਇਆ ਹੋਵੇ, ਜਿਸ ਪਾਰਟੀ ਨੇ ਤੁਹਾਡੀ ਪਹਿਚਾਣ ਬਣਾਈ ਹੋਵੇ, ਉਸ ਪਾਰਟੀ ਨਾਲ ਤੁਸੀਂ ਗਦਾਰੀ ਕਰਦੇ ਹੋ ਤਾਂ ਫਿਰ ਲੋਕ ਤੁਹਾਨੂੰ ਮਾਫ ਨਹੀਂ ਕਰਦੇ।
ਸੋ ਜਲੰਧਰ ਜਿਮਨੀ ਚੋਣ ਨੂੰ ਲੈ ਕੇ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਦੇ ਨਾਲ ਪੱਬਾਂ ਭਾਰ ਨਜ਼ਰ ਆ ਰਹੀ ਹੈ ਤੇ ਆਏ ਦਿਨ ਚੋਣ ਪ੍ਰਚਾਰ ਕੀਤਾ ਜਾ ਰਿਹਾ। ਅੱਜ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਚੋਣ ਪ੍ਰਚਾਰ ਕੀਤਾ ਗਿਆ, ਉਹਨਾਂ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਦੇ ਵੱਲੋਂ ਵੀ ਚੋਣ ਪ੍ਰਚਾਰ ਕੀਤਾ ਜਾ ਰਿਹਾ ਤੇ ਸਾਡੇ ਨਾਲ ਇਸ ਸਭ ਤੇ ਗੱਲਬਾਤ ਕਰਨ ਦੇ ਲਈ ਐਮਐਲਏ ਸ਼ੁਤਰਾਣਾ ਤੋਂ ਕੁਲਵੰਤ ਸਿੰਘ ਬਾਜੀਗਰ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਜਲੰਧਰ ਦੇ ਵਿੱਚ ਚੋਣ ਪ੍ਰਚਾਰ ਕਿਵੇਂ ਚੱਲ ਰਿਹਾ। ਸੋ ਕੁਲਵੰਤ ਜੀ, ਸਭ ਤੋਂ ਪਹਿਲਾਂ Sky News Punjab ਤੇ ਤੁਹਾਡਾ ਸਵਾਗਤ।
ਬਹੁਤ ਬਹੁਤ thank you ਜੀ, ਧੰਨਵਾਦ।
ਸੋ ਕਿਵੇਂ ਵੇਖ ਰਹੇ ਹੋ ਜਲੰਧਰ ਦੀ ਜਿਮਨੀ ਚੋਣ ਨੂੰ ਲੈ ਕੇ ਪੂਰੀ ਤਰ੍ਹਾਂ ਦੇ ਨਾਲ ਪੱਬਾਂ ਭਾਰ ਨਜ਼ਰ ਆ ਰਹੇ ਹੋ ਤੇ ਚੋਣ ਪ੍ਰਚਾਰ ਹੋ ਰਿਹਾ, ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਚੋਣ ਪ੍ਰਚਾਰ ਕੀਤਾ ਗਿਆ, ਡਾਕਟਰ ਗੁਰਪ੍ਰੀਤ ਕੌਰ ਜਿਹੜੇ ਪਤਨੀ ਨੇ ਉਹਨਾਂ ਦੇ ਵੱਲੋਂ ਵੀ ਚੋਣ ਪ੍ਰਚਾਰ ਕੀਤਾ ਗਿਆ, ਕਿਵੇਂ ਦਾ ਹੁਲਾਰਾ ਹੈ?
ਬਹੁਤ ਵਧੀਆ ਹੁਲਾਰਾ ਹੈਗਾ ਜੀ ਜਲੰਧਰ ਵੈਸਟ ਵੱਲੋਂ। ਔਰ ਜਿਹੜੀ ਸਾਡੀ ਡਿਊਟੀ ਹੈ ਚਾਲੀ ਨੰਬਰ ਵਾਰਡ ਦੇ ਵਿੱਚ ਲਗਾਈ ਗਈ ਹੈ। ਇੱਥੇ ਬਾਰਾਂ ਤੇਰਾਂ ਹਜ਼ਾਰ ਮੈਕਸੀਮਮ ਵੋਟ ਹੈ। ਤਾਂ ਲੋਕਾਂ ਦੇ ਵਿੱਚ ਜਾ ਰਹੇ ਹਾਂ, ਲੋਕਾਂ ਦੇ ਵਿੱਚ ਪੂਰਾ ਉਤਸ਼ਾਹ। ਲੋਕਾਂ ਨੇ ਕਿਹਾ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਹਰ ਵਾਰ ਮੌਕਾ ਦਿੱਤਾ ਹੈ। ਆਮ ਆਦਮੀ ਪਾਰਟੀ ਦੇ ਅਸੀਂ ਦੋ ਹਜ਼ਾਰ ਬਾਈ ਦੀ ਵਿਧਾਨ ਸਭਾ ਦੇ ਵਿੱਚ ਵੀ ਅਸੀਂ ਐਮਐਲਏ ਬਣਾ ਕੇ ਭੇਜਿਆ ਸੀਗਾ। ਅਸੀਂ ਲੋਕ ਸਭਾ ਦੀ ਜਿਹੜੀ ਚੋਣ ਹੋਈ ਸੀਗੀ ਉਸ ਦੇ ਵਿੱਚ ਵੀ ਐਮਪੀ ਬਣਾ ਕੇ ਭੇਜਿਆ ਸੀਗਾ। ਪਰ ਅਸੀਂ ਤਿਆਰ ਹਾਂ ਕਿ ਜਿਹੜੇ ਕੈਂਡੀਡੇਟ ਹੁੰਦੇ ਨੇ ਕਿਤੇ ਨਾ ਕਿਤੇ ਉਹ ਜਨਤਾ ਦੇ ਨਾਲ ਧੋਖਾ ਕਰ ਜਾਂਦੇ ਨੇ, ਕਿ ਜਿਸ ਉਮੀਦ ਦੇ ਨਾਲ ਲੋਕ ਉਹਨਾਂ ਨੂੰ ਚੁਣਦੇ ਨੇ ਉਹਨਾਂ ਦੀਆਂ ਉਮੀਦਾਂ ਤੇ ਜਦੋਂ ਨਹੀਂ ਖਰੇ ਉਤਰਦੇ ਆਪਣੇ ਆਪ ਰੌਲਾ ਪਾ ਦੇਣਾ ਜੀ ਸਾਡੀ ਸੁਣਵਾਈ ਨਹੀਂ, ਸਾਡੀ ਚੱਲਦੀ ਨਹੀਂ। ਅਸੀਂ ਵੀ ਤਾਂ ਪਟਿਆਲੇ ਚੋਂ ਆਏ ਹਾਂ, ਸਾਰਾ ਮਹਿਕਮਾ ਸਾਡੀ ਸੁਣ ਸੁਣਵਾਈ ਕਰਦਾ, ਸਾਰੇ ਸਾਡੇ ਵਰਕਰਾਂ ਦੇ ਕੰਮ ਹੁੰਦੇ ਨੇ ਜਿੰਨੇ ਵੀ ਉਹ ਲੈ ਕੇ ਆਉਂਦੇ ਨੇ। ਚਲੋ ਸੋ ਪਰਮਾਤਮਾ ਦੇ ਮਰਜ਼ੀ ਸੀਗੀ, ਜੋ ਹੋਣਾ ਸੀਗਾ ਹੋ ਗਿਆ। ਪਰ ਜਿਹੜੀ ਇਹ ਜਿਮਨੀ ਚੋਣ ਹੋਣ ਜਾ ਰਹੀ ਹੈ ਬਹੁਤ ਵੱਡੇ ਮਾਰਜਨ ਦੇ ਨਾਲ ਲੋਕ ਫਤਵਾ ਨੇ ਜਿਹੜਾ ਉਹ ਮਾਨ ਸਾਹਿਬ ਦੇ ਹੱਕ ਦੇ ਵਿੱਚ ਦੇਣ ਜਾ ਰਹੇ ਨੇ। ਲੋਕਾਂ ਨੇ ਮਨ ਬਣਾਇਆ ਹੋਇਆ। ਅੱਜ ਦਾ ਤੁਸੀਂ ਜਿਹੜਾ ਜਿਹਾ ਪ੍ਰੋਗਰਾਮ ਸੀਗਾ ਜਿਹੜਾ ਦੇਖਿਆ ਹੋਣਾ, ਜਿਹੜਾ ਕਿ ਪੂਰਾ ਰੈਲੀ ਦਾ ਰੂਪ ਧਾਰਨ ਕਰ ਗਿਆ, ਤਾਂ ਜੈਕਾਰੇ ਲੱਗੇ ਇੱਥੇ ਇਨਕਲਾਬ ਜਿੰਦਾਬਾਦ ਦੇ, ਭਗਵੰਤ ਮਾਨ ਜਿੰਦਾਬਾਦ ਦੇ ਨਾਅਰੇ ਲੱਗੇ, ਆਮ ਆਦਮੀ ਪਾਰਟੀ ਜਿੰਦਾਬਾਦ ਦੇ ਨਾਅਰੇ ਲੱਗੇ। ਸੋ ਲੋਕ ਪੱਬਾਂ ਭਾਰ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ।
ਤੁਹਾਨੂੰ ਤੇਰਾਂ ਤਰੀਕ ਨੂੰ ਰਿਜ਼ਲਟ ਮਿਲੇਗਾ ਕਿ ਹਾਂ, ਲੋਕ ਜੋ ਲੋਕਾਂ ਨੇ ਕਿਹਾ ਉਹ ਕਰਕੇ ਦਿਖਾਇਆ।
ਜੇਕਰ ਗੱਲ ਕੀਤੀ ਜਾਵੇ ਦਲ ਬਦਲੂਆਂ ਦੀ, ਜਿਹੜੀ ਦਲ ਬਦਲੂਆਂ ਦੀ ਮਾਰੀ ਗਈ ਸੱਟ ਹੈ, ਆਮ ਆਦਮੀ ਪਾਰਟੀ ਮਹਿਸੂਸ ਕਰ ਰਹੀ ਹੈ, ਕਿਉਂਕਿ ਜਲੰਧਰ ਦੀ ਜਿਮਣੀ ਚੋਣ ਦੁਬਾਰਾ ਹੋ ਰਹੀ ਹੈ, ਇੱਕ ਜਿਹੜਾ ਤਾਣਾ ਬਾਣਾ ਹੈ ਉਹਨੂੰ ਵੀ ਕੰਮ ਤੇ ਲਾਇਆ ਗਿਆ ਹੈ। ਤੇ ਦੂਜੀ ਗੱਲ ਇਹ ਵੀ ਹੈ ਕਿ ਜੇਕਰ ਜਿਨ੍ਹਾਂ ਦੇ ਵੱਲੋਂ ਇਹ ਸੀਟ ਤੇ ਜਿੱਤਿਆ ਗਿਆ ਸੀ, ਫਤਵਾ ਲੋਕਾਂ ਦੇ ਵੱਲੋਂ ਸੁਣਾਇਆ ਗਿਆ ਸੀ ਕਿ ਜਲੰਧਰ ਅੱਜ ਕਿਤੇ ਹੋਰ ਫਰਕ ਦੇ ਵਿੱਚ ਹੁੰਦਾ, ਹੋਰ ਨਜ਼ਰੀਏ ਦੇ ਵਿੱਚ ਹੁੰਦਾ ਜੇ ਦਲ ਨਾ ਬਦਲਿਆ ਹੁੰਦਾ।
ਬਿਲਕੁਲ, ਦੇਖੋ, ਮਾਨ ਸਾਹਿਬ ਨੇ ਤਾਂ ਵਿਸ਼ਵਾਸ ਕੀਤਾ ਸੀਗਾ। ਮੈਂ ਆਪ ਸਰਪੰਚੀ ਤੋਂ ਉੱਠਿਆ ਤੇ ਮੈਨੂੰ ਲੋਕਾਂ ਨੇ ਐਮਐਲਏ ਬਣਾ ਦਿੱਤਾ। ਪਾਰਟੀ ਨੇ ਐਡਾ ਵੱਡਾ ਮਾਣ ਦਿੱਤਾ ਹੋਵੇ, ਇੰਨਾ ਵੱਡਾ ਸਤਿਕਾਰ ਦਿੱਤਾ ਹੋਵੇ, ਔਰ ਉਸੇ ਜਿਸ ਪਾਰਟੀ ਨੇ ਤੁਹਾਡਾ ਨਾਮ ਬਣਾਇਆ ਹੋਵੇ, ਜਿਹੜਾ ਕਿ ਤੁਹਾਨੂੰ ਤੁਹਾਡੀ ਕੋਈ ਪਹਿਚਾਣ ਨਾ ਹੋਵੇ ਕਦੇ, ਜਿਸ ਪਾਰਟੀ ਨੇ ਤੁਹਾਡਾ ਨਾਮ ਬਣਾਇਆ, ਤੁਹਾਡੀ ਪਹਿਚਾਣ ਬਣਾਈ, ਜਿਸ ਪਾਰਟੀ ਨੇ ਤੁਹਾਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾਈਆਂ, ਉਸ ਪਾਰਟੀ ਤੇ ਤੁਸੀਂ ਪਿੱਠ ਛੁਰਾ ਮਾਰ ਕੇ ਜਾ ਰਹੇ ਹੋ, ਉਹਨਾਂ ਦੇ ਖਿਲਾਫ ਹੀ ਉਲਟਾ ਬੋਲ ਰਹੇ ਹੋ, ਤਾਂ ਫਿਰ ਲੋਕਾਂ ਦਾ ਕੀ ਕਸੂਰ ਹੈ? ਲੋਕਾਂ ਨੇ ਤਾਂ ਤੁਹਾਨੂੰ ਮੈਂਡੇਟ ਦਿੱਤਾ ਸੀ ਨਾ, ਤੁਸੀਂ ਉਹਨੂੰ ਨਹੀਂ ਸੰਭਾਲ ਸਕੇ। ਸੋ ਇਹ ਲੋਕਾਂ ਦੇ ਦਿਲਾਂ ਦੇ ਵਿੱਚ ਕਿਤੇ ਨਾ ਕਿਤੇ ਹੈਗੇ ਆ ਕਿ ਯਾਰ ਜਿਹਨੂੰ ਅਸੀਂ ਬਣਾਉਂਦੇ ਆ ਉਹੀ ਦਲ ਬਦਲ ਜਾਂਦਾ ਹੈ, ਪੈਸਿਆਂ ਦੀ ਲਾਲਚ ਦੇ ਪਿੱਛੇ ਆਮ ਲੋਕ ਜਿਹੜੇ ਨੇ ਇਹ ਐਮਐਲਏ ਵਿਕਦੇ ਨੇ। ਮੈਂ ਤਾਂ ਕਹਿੰਦਾ ਕਿ ਜਨਤਾ ਨੂੰ ਕਿ ਐਸੇ ਲੋਕਾਂ ਨੂੰ ਮੂੰਹ ਵੀ ਨਹੀਂ ਲਾਉਣਾ ਚਾਹੀਦਾ। ਜਿਸ ਪਾਰਟੀ ਨੇ ਤੁਹਾਡਾ ਐਡਾ ਵੱਡਾ ਰੁਤਬਾ ਬਣਾਇਆ ਹੋਵੇ, ਨਾਮ ਬਣਾਇਆ ਹੋਵੇ, ਜਿਸ ਪਾਰਟੀ ਨੇ ਤੁਹਾਡੀ ਪਹਿਚਾਣ ਬਣਾਈ ਹੋਵੇ, ਉਸ ਪਾਰਟੀ ਨਾਲ ਤੁਸੀਂ ਗਦਾਰੀ ਕਰਦੇ ਹੋ ਤਾਂ ਫਿਰ ਲੋਕ ਤੁਹਾਨੂੰ ਮਾਫ ਨਹੀਂ ਕਰਦੇ।
ਜੇ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ, ਦੋ ਹਜ਼ਾਰ ਸਤਾਰਾਂ ਤੋਂ ਜਿਹੜਾ ਆਮ ਆਦਮੀ ਪਾਰਟੀ ਦਾ ਕਾਡਰ ਹੈ ਉਹ ਸਟਾਰਟ ਹੁੰਦਾ, ਜਿਹੜੀ ਵੀਵਰਸ਼ਿਪ ਹੁੰਦੀ ਹੈ ਉਹਦੇ ਵਿੱਚ ਤੁਸੀਂ ਅਠਾਰਾਂ ਦੇ ਕਰੀਬ ਜਿਹੜੀ ਸੀਟਾਂ ਲੈ ਕੇ ਜਾਂਦੇ ਹੋ। ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਹੁੰਦੀ ਹੈ, ਉਹਦੇ ਵਿੱਚ ਤੁਸੀਂ ਬਾਨਵੇਂ ਸੀਟਾਂ ਹਾਸਲ ਕਰਕੇ ਲੈ ਕੇ ਜਾਂਦੇ ਹੋ। ਉਸ ਤੋਂ ਬਾਅਦ ਜਿਹੜਾ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਹੋਈ ਹੈ ਜਾਂ ਇਸ ਤੋਂ ਪਹਿਲਾਂ ਜਿਹੜੀ ਜਿਮਨੀ ਚੋਣ ਹੋਈ ਸੀ ਸੰਗਰੂਰ ਦੇ ਵਿੱਚ, ਉਹ ਫਾਲ ਡਾਊਨ ਦੇ ਵਿੱਚ ਆਮ ਆਦਮੀ ਪਾਰਟੀ ਗਈ ਹੈ। ਮਹਿਸੂਸ ਕਰਦੇ ਹੋ ਕਿ ਲੋਕਾਂ ਦੇ ਵੱਲੋਂ ਜਿਹੜਾ ਫਤਵਾ ਦਿੱਤਾ ਗਿਆ ਸੀ, ਕੋਈ ਨਾਰਾਜ਼ਗੀ ਹੈ ਜਿਹਨੂੰ ਪਛਾਣਿਆ ਨਹੀਂ ਜਾ ਰਿਹਾ, ਜਿਹੜੀ ਨਬਜ਼ ਹੈ ਉਹ ਕਿਤੇ ਨਾ ਕਿਤੇ ਤਾਂ ਪਲਸ ਰੇਟ ਕਰ ਰਹੀ ਹੈ ਕਿ ਜਿਹਨੂੰ ਅਸੀਂ ਪਛਾਣ ਨਹੀਂ ਰਹੇ?
ਨਹੀਂ, ਕਿਤੇ ਨਾ ਕਿਤੇ ਇਹ ਚੀਜ਼ਾਂ ਜਿਹੜੀਆਂ ਬਿਲਕੁਲ ਹੋਈਆਂ ਨੇ। ਅਸੀਂ ਜਦੋਂ ਲੋਕਾਂ ਨੂੰ ਬੁਲਾਇਆ, ਵੈਸੇ ਤਾਂ ਮੈਂ ਆਪਣਾ ਹਲਕਾ ਜਿਹੜਾ ਮੈਂ ਦੱਸ ਦਿੰਦਾ, ਮੈਂ ਆਪਣਾ ਹਲਕਾ ਜਿਹੜਾ ਸਾਢੇ ਪੰਜ ਹਜ਼ਾਰ ਵੋਟ ਦੇ ਨਾਲ ਜਿਹੜਾ ਉਹ ਜਿੱਤਿਆ ਹੋਇਆ, ਪਰ ਫਿਰ ਵੀ ਲੋਕਾਂ ਦੇ ਹੈਗਾ ਸੀਗਾ ਕਿ ਜਿੱਦਾਂ ਬਿਜਲੀ ਖੇਤਾਂ ਦੀ ਚੌਵੀ ਘੰਟੇ ਮਿਲ ਗਈ, ਔਰ ਜਿੱਦਾਂ ਹਰ ਵਰਗ ਨੂੰ ਛੇ ਸੌ ਯੂਨਿਟ ਬਿਜਲੀ ਫ੍ਰੀ ਮਿਲ ਗਈ, ਔਰ ਕਿਤੇ ਨਾ ਕਿਤੇ ਲੋਕਾਂ ਦੇ ਮਨਾਂ ਦੇ ਵਿੱਚ ਜਿਹੜੇ ਲੋੜਵੰਦ ਪਰਿਵਾਰ ਸੀ, ਆਟਾ ਦਾਲ ਵਾਲੀ ਸਕੀਮ ਵਾਲੇ ਲੈ ਕੇ, ਇਹਨਾਂ ਦੇ ਮਨਾਂ ਦੇ ਵਿੱਚ ਥੋੜ੍ਹੀ ਜਿਹੀ ਜਿਹੜੀ ਨਾਰਾਜ਼ਗੀ ਸੀਗੀ, ਉਹਨੂੰ ਜਿਹੜਾ ਉਹ ਸਹੀ ਢੰਗ ਨਾਲ ਉਹ ਨਹੀਂ ਹੋ ਸਕਿਆ, ਪਰ ਗਲਤੀਆਂ ਤੋਂ ਮਤਲਬ ਸਿੱਖਦਾ ਬੰਦਾ। ਸੋ ਉਹਨਾਂ 'ਤੇ ਕੰਮ ਕਰਾਂਗੇ, ਅੱਗੇ ਜਿਹੜੀਆਂ ਚੋਣਾਂ ਆਉਣਗੀਆਂ ਬਿਲਕੁਲ ਅੱਛੇ ਰਿਜ਼ਲਟ ਮਿਲਣਗੇ। ਇਸੇ ਤੋਂ ਜਿਮਨੀ ਚੋਣ ਤੋਂ ਹੀ ਤੁਹਾਨੂੰ ਰਿਜ਼ਲਟ ਮਿਲੇਗਾ ਜੀ।
ਇਹ ਕਿਵੇਂ ਮਹਿਸੂਸ ਕਰ ਰਹੇ ਹੋ ਜਿਹੜੀ ਦੋ ਹਜ਼ਾਰ ਚੌਵੀ ਦੀ ਚੋਣ ਹੋਈ ਹੈ, ਉਹ ਇੱਕ ਸੈਂਟਰ ਪੋਲਿਟਿਕਸ ਦੇ ਲੈਵਲ ਤੇ ਹੋਈ ਹੈ, ਇੱਕ ਸੈਂਟਰ ਲਾਈਨ ਤੇ ਹੋਈ ਹੈ, ਜਾਂ ਪੰਜਾਬ ਦੇ ਮੁੱਦੇ ਵੀ ਕਿਤੇ ਨਾ ਕਿਤੇ ਗਾਇਬ ਰਹੇ?
ਨਹੀਂ, ਉਹਦੇ ਵਿੱਚ ਆਪਾਂ ਕੁਝ ਵੀ ਕਹਿ ਸਕਦੇ ਹਾਂ ਕਿ ਜਦੋਂ ਤਿੰਨ ਤੇਰਾਂ ਚੋਂ ਤਿੰਨ ਰਹਿ ਗਏ, ਤਾਂ ਆਪਾਂ ਕੁਝ ਵੀ ਮਤਲਬ ਕਹਿ ਸਕਦੇ ਹਾਂ, ਪਰ ਉਹਨਾਂ ਨੂੰ ਚੀਜ਼ਾਂ ਨੂੰ ਅਸੀਂ ਸੁਧਾਰ ਕਰਾਂਗੇ, ਪਾਰਟੀ ਨੂੰ ਫਿਰ ਦੁਬਾਰਾ ਜਿਹੜਾ ਹੈਗਾ ਉਸੇ ਲੈਵਲ 'ਤੇ ਲੈ ਖੜਾ ਕਰਾਂਗੇ।
ਹੁਣ ਤੁਸੀਂ ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਲੋਕ ਕੀ ਮਹਿਸੂਸ ਕਰ ਰਹੇ ਨੇ, ਲੋਕਾਂ ਦੇ ਵੱਲੋਂ ਕਿਹੋ ਜਿਹਾ ਫ- ਅ, ਫਤਵਾ ਮਿਲ ਰਿਹਾ ਹੈ, ਕਿਉਂਕਿ ਪਿਛਲੀ ਵਾਰ ਵੀ ਤੁਸੀਂ ਇਹ ਸੀਟ ਜਿੱਤ ਚੁੱਕੇ ਹੋ?
ਨਹੀਂ, ਬਹੁਤ ਅੱਛਾ ਫਤਵਾ ਹੈ ਜੀ। ਦੋ ਵਾਰੀ ਜਲੰਧਰ ਅਸੀਂ ਜਿੱਤੇ ਹਾਂ ਜੀ ਔਰ ਤੀਸਰੀ ਵਾਰ ਵੀ ਜਿਹੜਾ ਜਲੰਧਰ ਅਸੀਂ ਜਿੱਤਾਂਗੇ ਜੀ, ਕਿਉਂਕਿ ਲੋਕ ਨੇ ਜਿਹੜੇ ਮਾਨ ਸਾਹਿਬ ਦੇ ਕੰਮਾਂ ਤੋਂ ਖੁਸ਼ ਨੇ, ਲੋਕ ਮਾਨ ਸਾਹਿਬ ਦੇ ਕੰਮਾਂ ਤੇ ਮੋਹਰ ਲਾ ਰਹੇ ਨੇ। ਬਾਕੀ ਜਿਹੜੇ ਸਾਡੇ ਕੈਂਡੀਡੇਟ ਨੇ ਮਹਿੰਦਰ ਭਗਤ ਜੀ, ਉਹ ਵਾਕਈ ਇੱਕ ਭਗਤ ਨੇ ਔਰ ਜਿੱਥੇ ਵੀ ਸੁਣੀਦਾ ਉਹਨਾਂ ਦੇ ਬਾਰੇ, ਪੁੱਛੀਦਾ ਲੋਕਾਂ ਨੂੰ ਕਿ ਤੁਹਾਨੂੰ ਕਿੱਦਾਂ ਦਾ ਕੈਂਡੀਡੇਟ ਸੀਗਾ, ਉਹ ਕਹਿੰਦੇ ਉਹਨਾਂ ਤੋਂ ਵਧੀਆ ਛੁਟਕਾਰਾ ਮਿਲਿਆ। ਇਹ ਜਿਹੜਾ ਪਰਿਵਾਰ ਹੈ ਇੱਕ ਸੇਵਾ ਭਾਵਨਾ ਦੇ ਨਾਲ ਮਤਲਬ ਕਰਦਾ। ਤਿੰਨ ਵਾਰ ਇਹ ਜਲੰਧਰ ਵੈਸਟ ਦੇ ਲੋਕਾਂ ਨੇ ਉਹਨਾਂ ਨੂੰ ਮੌਕਾ ਦਿੱਤਾ ਮਹਿੰਦਰ ਭਗਤ ਦੇ ਪਰਿਵਾਰ ਨੂੰ, ਉਹਨਾਂ ਦੇ ਫਾਦਰ ਸਾਹਿਬ ਨੂੰ, ਔਰ ਇਸ ਵਾਰ ਜਿਹੜਾ ਮਹਿੰਦਰ ਭਗਤ ਨੂੰ ਖੁਦ ਨੂੰ ਮੌਕਾ ਮਿਲਿਆ ਤਾਂ ਲੋਕ ਕਹਿੰਦੇ ਨੇ ਕਿ ਹੁਣ ਸਾਨੂੰ ਆਸ ਜਾਗੀ ਹੈ ਕਿ ਮਹਿੰਦਰ ਭਗਤ ਹੈ ਜਿਹੜਾ ਇੱਕ ਵਾਕਈ ਸੇਵਾ ਭਾਵਨਾ ਦੇ ਨਾਲ ਆਏ ਨੇ ਔਰ ਸੇਵਾ ਭਾਵਨਾ ਨਾਲ ਉਹ ਕੰਮ ਕਰਨਗੇ।
ਸੋ ਕੁਲਵੰਤ ਜੀ, ਬੈਸਟ ਆਫ ਲੱਕ, ਸਾਡੇ ਨਾਲ ਗੱਲਬਾਤ ਕਰਨੇ ਧੰਨਵਾਦ।
Thank you.
ਸੋ ਇਹ ਸਨ ਅ, ਕੁਲਵੰਤ ਸਿੰਘ ਬਾਜੀਗਰ, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਅ, ਜਿਹੜੀ ਜਿਮਨੀ ਚੋਣ ਹੈ ਉਸ ਦੇ ਵਿੱਚ ਲੋਕ ਆਮ ਆਦਮੀ ਪਾਰਟੀ ਨੂੰ ਵੀ ਫਤਵਾ ਦੇਣਗੇ ਤੇ ਪਿਛਲੀ ਵਾਰ ਵੀ ਉਹਨਾਂ ਨੂੰ ਇਸ ਸੀਟ ਦੇ ਉੱਤੇ ਜਿੱਤ ਹਾਸਲ ਹੋਈ ਸੀ। ਹਾਲਾਂਕਿ ਦਲ ਬਦਲੂ ਨੂੰ ਲੈ ਕੇ ਵੀ ਉਹਨਾਂ ਦੇ ਵੱਲੋਂ ਵੱਡੇ ਸਵਾਲ ਚੁੱਕੇ ਗਏ ਤੇ ਉਹਨਾਂ ਦੇ ਵੱਲੋਂ ਕਹਿਣਾ ਹੈ ਕਿ ਜਿਹੜੇ ਲੋਕ ਦਲ ਬਦਲਦੇ ਨੇ, ਅ, ਲੋਕਾਂ ਨੂੰ ਖਾਸ ਕਰਕੇ ਉਹਨਾਂ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ ਤੇ ਸਾਫ਼ ਤੌਰ ਤੇ ਅ, ਉਹਨਾਂ ਤੋਂ ਛੁਟਕਾਰਾ ਪਾਉਣਾ ਚਾਹੀਦਾ, ਉਹਨਾਂ ਦੇ ਅ, ਜਿਹੜੇ ਅ, ਨਾਲ ਇਸ ਤਰ੍ਹਾਂ ਦੇ ਅ, ਵਿਵਹਾਰ, ਇਸ ਤਰ੍ਹਾਂ ਦਾ ਤਾਲੁਕਾਤ ਨਹੀਂ ਰੱਖਣਾ ਚਾਹੀਦਾ ਜੋ ਕਿਤੇ ਨਾ ਕਿਤੇ ਸੱਟ ਜਾਂ ਠੇਸ ਪਹੁੰਚਾਉਂਦੇ ਨੇ। ਤੇ ਉਹਨਾਂ ਦੇ ਵੱਲੋਂ ਇੱਕ ਗੱਲ ਅ, ਚੋਣਾਂ ਨੂੰ ਲੈ ਕੇ ਵੀ ਕਹੀ ਗਈ ਹੈ ਕਿ ਜਿਹੜੀ ਜਿਮਨੀ ਚੋਣ ਹੈ, ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਮੁੜ ਤੋਂ ਫਤਿਹ ਹਾਸਲ ਕਰੇਗੀ। ਜਰਨਲਿਸਟ ਪ੍ਰਵੀਨ ਦੇ ਨਾਲ ਚਰਨਜੀਤ ਸਿੰਘ ਚੰਨੀ, ਜਲੰਧਰ।